ਜਿਹੜੇ ਸੀਪੀਐਫਯੂ ਦੇ ਸੂਬਾ ਪ੍ਰਧਾਨ ਨੇ ਸੁਖਜੀਤ ਸਿੰਘ ਜੀ, ਉਹਨਾਂ ਨੂੰ ਨਜ਼ਰਬੰਦ ਕਰਕੇ ਘਰ ਦੇ ਵਿੱਚ ਰੱਖਿਆ ਹੋਇਆ ਜੀ। ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਦੋਂ ਕਿਤੇ ਐਮਐਲਏ ਜਾਂ ਐਮਪੀ ਆਪਣੀ ਪੰਜ ਸਾਲ ਦੀ ਟਨਿਓਰ ਟਨਿਓਰ ਪੂਰੀ ਕਰਕੇ ਆਪਣੇ ਘਰ ਨੂੰ ਚਲੇ ਜਾਂਦਾ, ਅਗਲੀ ਵਾਰ ਉਹ ਐਮਐਲਏ ਬਣੇ ਜਾਂ ਐਮਪੀ ਬਣੇ ਚਾਹੇ ਨਾ ਬਣੇ, ਪਰ ਸਾਰੀ ਉਮਰ ਉਹ ਪੈਨਸ਼ਨ ਹੈ ਜਿਹੜੀ ਲੈਂਦਾ ਹੈ। ਇੱਕ ਮੁਲਾਜ਼ਮ ਹੈ ਜਿਹੜੀ ਪਹਿਲਾਂ ਤਾਂ ਪੂਰੀ ਪੜ੍ਹਾਈ ਕਰਕੇ, ਟੈਸਟ ਕਲੀਅਰ ਕਰਕੇ ਉਹ ਮਹਿਕਮੇ ਦੇ ਵਿੱਚ ਭਰਤੀ ਹੁੰਦਾ ਤੇ ਅਠਵੰਜਾ ਸਾਲ ਦੀ ਉਮਰ ਉਹਨੂੰ ਪੂਰੀ ਸੇਵਾ ਪੂਰੀ ਕਰਨ ਤੋਂ ਪਿੱਛੋਂ ਉਹਨੂੰ ਖਾਲੀ ਹੱਥ ਹੈ ਘਰੇ ਤੋਰ ਦਿੱਤਾ ਜਾਂਦਾ ਜੀ।
ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ? ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਬਦਲਾਅ ਆ ਗਿਆ, ਹਰ ਇੱਕ ਦੀ ਮੰਗ ਪੂਰੀ ਹੋਊਗੀ, ਹਰ ਇੱਕ ਨੂੰ ਖੁਸ਼ ਕੀਤਾ ਜਾਊਗਾ।
ਜੇ ਜੇ ਸਾਡੀ ਸਰ ਮੰਗ ਪੂਰੀ ਹੁੰਦੀ, ਅਸੀਂ ਤਾਂ ਪੰਜਾਬ ਸਰਕਾਰ ਜਿੰਦਾਬਾਦ ਦੇ ਨਾਅਰੇ ਲਾਵਾਂਗੇ ਜੀ, ਕਿਉਂਕਿ ਅਸੀਂ ਪਿਛਲੀਆਂ ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਵੋਟਾਂ ਵੀ ਪਾਈਆਂ ਜੀ, ਜਿਹੜੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦੀ ਤਨ ਮਨ ਤੇ ਧਨ ਨਾਲ ਮਦਦ ਕਰ ਸਕਦੇ ਸੀ ਉਹ ਵੀ ਕਰੀ ਜੀ। ਤੁਸੀਂ ਗਰਾਊਂਡ ਪੱਧਰ ਦੇ ਉੱਤੇ ਜਾ ਕੇ ਵੀਰ ਜੀ ਰਿਪੋਰਟਾਂ ਕਰੋ, ਤੁਹਾਨੂੰ ਜਿਹੜੀ ਹਕੀਕਤ ਆ ਪਤਾ ਲੱਗ ਜੂਗੀ। ਕਿਸਾਨ ਵਰਗ ਆ ਉਹ ਦੁਖੀ ਆ, ਵਪਾਰੀ ਵਰਗ ਆ ਉਹ ਦੁਖੀ ਆ, ਕੋਈ ਆਪਰੇਟਰ ਨੇ, ਟਰੱਕ ਆਪਰੇਟਰ ਨੇ ਉਹ ਦੁਖੀ ਨੇ ਜੀ, ਮੁਲਾਜ਼ਮ ਵਰਗ ਆ ਉਹ ਦੁਖੀ ਆ। ਤੁਸੀਂ ਇੱਕ ਵੀ ਵਰਗ ਹੈ ਕੋਈ ਉਹ ਉਹ ਸੁਖੀ ਆ, ਸਾਨੂੰ ਦੱਸ ਦਿਓ।
ਉਹ ਤਾਂ ਕਹਿੰਦੇ ਜੀ ਵਿਰੋਧੀ ਪਾਰਟੀਆਂ ਹੀ ਦੁਖੀ ਨੇ, ਜਿਨ੍ਹਾਂ ਨੂੰ ਹੁਣ ਖਾਣ ਦਾ ਮੌਕਾ ਨਹੀਂ ਮਿਲ ਰਿਹਾ, ਬਾਕੀ ਤਾਂ ਸਭ ਠੀਕ ਚੱਲ ਰਿਹਾ।
ਕੋਈ ਗੱਲ ਨਹੀਂ ਜੀ, ਆਉਣ ਵਾਲੇ ਸਮਾਂ ਦੇ ਸਮੇਂ ਦੇ ਵਿੱਚ ਵੋਟਾਂ ਨੇੜੇ ਨੇ ਜੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜੀ। ਲੋਕ ਲੋਕ ਜਿਹੜਾ ਇਹ ਇਹਨਾਂ ਦੀ ਇਹਨਾਂ ਦੇ ਜਿਹੜੇ ਕੀਤੇ ਵਾਅਦੇ ਨੇ ਉਹਨਾਂ ਤੇ ਮੋਹਰ ਲਾ ਦੇਣਗੇ ਜੀ। ਝੂਠ ਦੀ ਪੰਡ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ ਹਾਏ। ਵਾਅਦਿਆਂ ਤੋਂ ਮੁੱਕਰਿਆ ਹਾਏ ਹਾਏ, ਹਾਏ ਹਾਏ ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਮੁਲਾਜ਼ਮਾਂ ਨੂੰ ਘਰਾਂ 'ਚ ਅਸੀਂ ਜੀ ਲੇਬਰ ਡੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਮਈ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਂਦਾ ਹੈ ਲੇਬਰ ਡੇ। ਕੱਲ੍ਹ ਅਸੀਂ ਜਿਹੜੀ ਲੇਬਰ ਡੇ ਸੀ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਦਿਨ ਭਗਤ ਸਿੰਘ ਦੇ ਪਿੰਡ ਭੁੱਖ ਹੜਤਾਲ ਰੱਖ ਕੇ ਉੱਥੇ ਮਨਾਇਆ ਸੀ, ਕਿਉਂਕਿ ਉਹਦੇ ਵਿੱਚ ਵੀ ਇੱਕ ਵੱਡਾ ਕਾਰਨ ਇਹ ਹੈ, ਜਦੋਂ ਦੀ ਪੰਜਾਬ ਸਰਕਾਰ ਇਹ ਸੱਤਾ ਦੇ ਵਿੱਚ ਆਈ ਹੈ, ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਸਾਡੇ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਮੁਲਾਜ਼ਮਾਂ ਸਾਥੀਆਂ ਦੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਸੱਤਾ ਵਿੱਚ ਆਉਣ ਤੋਂ ਇੱਕ ਸਾਲ ਤੋਂ ਮਗਰੋਂ ਜਿਹੜੀ ਪੁਰਾਣੀ ਪੈਨਸ਼ਨ ਆ ਬਹਾਲ ਕਰ ਦੇਵਾਂਗੇ। ਹੁਣ ਜਦੋਂ ਉਸ ਮੰਗ ਨੂੰ ਲੈ ਕੇ ਅਸੀਂ ਸਰਕਾਰ ਦੇ ਸਰਕਾਰੀ ਦਰਬਾਰੇ ਜਾਈਦਾ ਜਾਂ ਇਹਨਾਂ ਨਾਲ ਗੱਲ ਕਰੀਂਦੀ ਹੈ, ਤਾਂ ਜਿਹੜੀ ਟਾਲ ਮਟੋਲ ਦੀ ਨੀਤੀ ਹੈ ਉਹ ਲਗਾਤਾਰ ਬਰਕਰਾਰ ਰੱਖੀ ਹੋਈ ਹੈ। ਤੇ ਇਸ ਦੇ ਉਲਟ ਜਿਹੜੇ ਸੀਪੀਐਫਯੂ ਦੇ ਸੂਬਾ ਪ੍ਰਧਾਨ ਨੇ ਸੁਖਜੀਤ ਸਿੰਘ ਜੀ, ਉਹਨਾਂ ਨੂੰ ਨਜ਼ਰਬੰਦ ਕਰਕੇ ਘਰ ਦੇ ਵਿੱਚ ਰੱਖਿਆ ਹੋਇਆ ਜੀ।
ਤੇ ਮੰਗਾਂ ਕੀ ਨੇ ਤੁਹਾਡੀਆਂ ਮੇਨ, ਜਿਹੜਾ ਤੁਸੀਂ ਮੰਗਾਂ ਮੰਗ ਰਹੇ ਹੋ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ?
ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਅਸੀਂ ਆਪਣੀਆਂ ਮੁੱਖ ਮੰਗ ਤਾਂ ਸਾਡੀ ਓ ਪੀ ਐਸ ਹੈ ਜੀ, ਪੁਰਾਣੀ ਪੈਨਸ਼ਨ ਬਹਾਲ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਕਿਤੇ ਐਮ ਐਲ ਏ ਜਾਂ ਐਮ ਪੀ ਆਪਣੀ ਪੰਜ ਸਾਲ ਦੀ ਟਨਿਓਰ ਟਨਿਓਰ ਪੂਰੀ ਕਰਕੇ ਆਪਣੇ ਘਰ ਨੂੰ ਚਲੇ ਜਾਂਦਾ, ਅਗਲੀ ਵਾਰ ਉਹ ਐਮ ਐਲ ਏ ਬਣੇ ਜਾਂ ਐਮ ਪੀ ਬਣੇ ਚਾਹੇ ਨਾ ਬਣੇ, ਪਰ ਸਾਰੀ ਉਮਰ ਉਹ ਪੈਨਸ਼ਨ ਹੈ ਜਿਹੜੀ ਲੈਂਦਾ। ਇਸ ਦੇ ਉਲਟ ਇੱਕ ਮੁਲਾਜ਼ਮ ਹੈ ਜਿਹੜੀ ਪਹਿਲਾਂ ਤਾਂ ਪੂਰੀ ਪੜ੍ਹਾਈ ਕਰਕੇ, ਟੈਸਟ ਕਲੀਅਰ ਕਰਕੇ ਉਹ ਮਹਿਕਮੇ ਦੇ ਵਿੱਚ ਭਰਤੀ ਹੁੰਦਾ ਤੇ ਅਠਵੰਜਾ ਸਾਲ ਦੀ ਉਮਰ ਉਹਨੂੰ ਪੂਰੀ ਸੇਵਾ ਪੂਰੀ ਕਰਨ ਤੋਂ ਪਿੱਛੋਂ ਉਹਨੂੰ ਖਾਲੀ ਹੱਥ ਹੈ ਘਰੇ ਤੋਰ ਦਿੱਤਾ ਜਾਂਦਾ ਜੀ। ਜਿਹੜੀ ਉਹਨੂੰ ਪੈਨਸ਼ਨ ਹੈ ਉਹ ਵੀ ਨਾ ਮਾਤਰ ਦੇ ਨਾ ਮਾਤਰ ਰਕਮ, ਜਾਣੀ ਕਿ ਤਿੰਨ ਜਾਂ ਚਾਰ ਹਜ਼ਾਰ ਰੁਪਈਏ ਦੇ ਰੂਪ ਵਿੱਚ ਮਿਲਦੀ ਹੈ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਹਿਸਾਬ ਲਾਓ, ਤਿੰਨ ਚਾਰ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਕਰਨਾ ਸੰਭਵ ਹੈ ਜੀ?
ਹੂੰ ਇਹ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਸੀਗੀਆਂ ਬੰਦ ਕੈਪਟਨ ਸਰਕਾਰ ਵੇਲੇ ਹੋਈਆਂ ਸੀ?
ਇਹ ਦੋ ਹਜ਼ਾਰ ਚਾਰ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਨੇ, ਬੀਜੇਪੀ ਸਰਕਾਰ ਪਾਲਿਸੀ ਲੈ ਕੇ ਆਈ ਸੀ ਜੀ, ਉਸ ਤੋਂ ਮਗਰੋਂ ਬੰਦ ਕੀਤੀਆਂ ਗਈਆਂ, ਪਰ ਇਸ ਦੇ ਉਲਟ ਕਈ ਰਾਜਾਂ ਨੇ ਮਤਲਬ ਇਹ ਬਹਾਲ ਕਰ ਦਿੱਤੀ ਹੈ। ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਜੇ ਸੱਤਾ ਦੇ ਵਿੱਚ ਆਉਂਦੇ ਹਾਂ ਤਾਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਰਾਜਸਥਾਨ ਦੇ ਵਿੱਚ ਵੀ ਇਹ ਜਿਹੜੀ ਪੁਰਾਣੀ ਪੈਨਸ਼ਨ ਆ ਬਹਾਲ ਕਰ ਦਿੱਤੀ ਗਈ ਹੈ ਤੇ ਛੱਤੀਸਗੜ੍ਹ ਦੇ ਵਿੱਚ ਵੀ ਇਹ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਗਈ ਹੈ ਤੇ ਹਿਮਾਚਲ ਦੇ ਵਿੱਚ ਤਿੰਨ ਮਹੀਨੇ ਦੇ ਅੰਦਰ ਅੰਦਰ ਸਰਕਾਰ ਬਣੀ ਤੋਂ ਉਹਨਾਂ ਨੇ ਜਿਹੜੀ ਪੁਰਾਣੀ ਪੈਨਸ਼ਨ ਹੈ ਬਹਾਲ ਕਰ ਦਿੱਤੀ ਗਈ ਹੈ ਜੀ।
ਫਿਰ ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ? ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਬਦਲਾਅ ਆ ਗਿਆ, ਹਰ ਇੱਕ ਦੀ ਮੰਗ ਪੂਰੀ ਹੋਊਗੀ, ਹਰ ਇੱਕ ਨੂੰ ਖੁਸ਼ ਕੀਤਾ ਜਾਊਗਾ।
ਜੇ ਜੇ ਸਾਡੀ ਸਰ ਮੰਗ ਪੂਰੀ ਹੁੰਦੀ, ਅਸੀਂ ਤਾਂ ਪੰਜਾਬ ਸਰਕਾਰ ਜਿੰਦਾਬਾਦ ਦੇ ਨਾਅਰੇ ਲਾਵਾਂਗੇ ਜੀ।
ਹੂੰ
ਅਸੀਂ ਤਾਂ ਬਹੁਤ ਇਸ ਇਹਨਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਅਸੀਂ ਪਿਛਲੀਆਂ ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਵੋਟਾਂ ਵੀ ਪਾਈਆਂ ਜੀ, ਜਿਹੜੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦੀ ਤਨ ਮਨ ਤੇ ਧਨ ਨਾਲ ਮਦਦ ਕਰ ਸਕਦੇ ਸੀ ਉਹ ਵੀ ਕਰੀ ਜੀ। ਇਹਨਾਂ ਦਾ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸਮਰਥਨ ਕਰਿਆ, ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਸਮਰਥਨ ਕਰਕੇ ਬੂਥ ਲਾ ਕੇ, ਮਤਲਬ ਸਾਡੇ ਪਰਿਵਾਰਾਂ ਨੇ ਬੂਥ ਲਾ ਕੇ ਇਹਨਾਂ ਦੀ ਵੋਟਾਂ ਪਾਈਆਂ ਵੀ ਚਲੋ ਇਹ ਸਾਡੇ ਬੁਢਾਪੇ ਦੇ ਬੁਢਾਪੇ ਦਾ ਜਿਹੜਾ ਸਹਾਰਾ ਬਣਨਗੇ, ਪਰ ਇਹਨਾਂ ਨੇ ਸਾਨੂੰ ਕੱਖਾਂ ਦੇ ਭਾਰ ਰੋਲਿਆ ਹੋਇਆ ਜੀ।
ਪਰ ਇਹ ਤਾਂ ਕਹਿੰਦੇ ਜੀ ਬਦਲਾਅ ਆ ਗਿਆ ਬਹੁਤ ਜ਼ਿਆਦਾ, ਦੇਸ਼ ਤਰੱਕੀ ਦੀ ਰਾਹ ਤੇ ਆ, ਸੂਬਾ ਪੂਰਾ, ਹਰ ਇੱਕ ਵਰਗ ਖੁਸ਼ ਹੈ।
ਤੁਸੀਂ ਗਰਾਊਂਡ ਪੱਧਰ ਦੇ ਉੱਤੇ ਜਾ ਕੇ ਵੀਰ ਜੀ ਰਿਪੋਰਟਾਂ ਕਰੋ, ਤੁਹਾਨੂੰ ਜਿਹੜੀ ਹਕੀਕਤ ਆ ਪਤਾ ਲੱਗ ਜੂਗੀ। ਕਿਸਾਨ ਵਰਗ ਆ ਉਹ ਦੁਖੀ ਆ, ਵਪਾਰੀ ਵਰਗ ਆ ਉਹ ਦੁਖੀ ਆ, ਕੋਈ ਆਪਰੇਟਰ ਨੇ, ਟਰੱਕ ਆਪਰੇਟਰ ਨੇ ਉਹ ਦੁਖੀ ਨੇ ਜੀ, ਮੁਲਾਜ਼ਮ ਵਰਗ ਆ ਉਹ ਦੁਖੀ ਆ। ਤੁਸੀਂ ਇੱਕ ਵੀ ਵਰਗ ਹੈ ਕੋਈ ਉਹ ਉਹ ਸੁਖੀ ਆ ਸਾਨੂੰ ਦੱਸ ਦਿਓ, ਤੁਸੀਂ ਆਪ ਰਿਪੋਰਟਰ ਹੋ।
ਇਹ ਤਾਂ ਕਹਿੰਦੇ ਜੀ ਵਿਰੋਧੀ ਪਾਰਟੀਆਂ ਹੀ ਦੁਖੀ ਨੇ, ਜਿਨ੍ਹਾਂ ਨੂੰ ਹੁਣ ਖਾਣ ਦਾ ਮੌਕਾ ਨਹੀਂ ਮਿਲ ਰਿਹਾ, ਬਾਕੀ ਤਾਂ ਸਭ ਠੀਕ ਚੱਲ ਰਿਹਾ।
ਕੋਈ ਗੱਲ ਨਹੀਂ ਜੀ, ਆਉਣ ਵਾਲੇ ਸਮਾਂ ਦੇ ਸਮੇਂ ਦੇ ਵਿੱਚ ਵੋਟਾਂ ਨੇੜੇ ਨੇ ਜੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜੀ। ਲੋਕ ਲੋਕ ਜਿਹੜਾ ਇਹ ਇਹਨਾਂ ਦੀ ਇਹਨਾਂ ਦੇ ਜਿਹੜੇ ਕੀਤੇ ਵਾਅਦੇ ਨੇ ਉਹਨਾਂ ਤੇ ਮੋਹਰ ਲਾ ਦੇਣਗੇ ਜੀ।
ਜੀ ਜੀ, ਧੰਨਵਾਦ।